ਕਨਰ ਦੇਸ਼ੇ ਜਿਹੜੀ ਗੈਂਗਸਟਰਸ ਕ੍ਰਿਮੀਨਲਸ ਤੇ ਮਾੜੀਆਂ ਅਸਰ ਖਿਲਾਫ ਨਵਾਂਸ਼ਹਿਰ ਪੁਲਿਸ ਵੱਲੋਂ ਮੁਹਿੰਮ ਚਲਾਈ ਹੈ ਉਹਦੇ ਵਿੱਚ ਸਾਡੀ ਟੀਮ ਐਸਪੀ ਇਨਵੈਸਟੀਗੇਸ਼ਨ ਡੀਐਸਪੀ ਬੰਗਾ ਇਨਚਾਰਜ ਸੀਆਈਏ ਕੇਐਸਐਚਓ ਬਹਿਰਾਮ ਨੂੰ ਵੱਡੀ ਕਾਮਯਾਬੀ ਮਿਲੀ ਹੈ ਮਿਤੀ 9 ਤੇ 10 ਮਈ ਦੀ ਦਰਮਿਆਨੀ ਰਾਤ ਮੰਡਾਲੀ ਪਿੰਡ ਦੇ ਵਿੱਚ ਇੱਕ ਪ੍ਰੇਮ ਸਿੰਘ ਨਾਮ ਦੇ ਵਿਅਕਤੀ ਦਾ ਕਤਲ ਹੋਇਆ ਸੀ ਜਿਹਦੇ ਵਿੱਚ ਅਸੀਂ 41 ਨੰਬਰ ਐਫਆਰ ਅੰਡਰ ਸੈਕਸ਼ਨ 103 ਬੀਐਨਐਸ ਦਰਜ ਕੀਤੀ ਸੀ ਉਹਦੇ ਵਿੱਚ ਇੱਕ ਧਰਮਿੰਦਰ ਸਿੰਘ ਨਾਮ ਦੇ ਵਿਅਕਤੀ ਨੂੰ ਅਸੀਂ ਨਾਮਜ਼ਦ ਕੀਤਾ ਸੀਗਾ ਤਰਮਿੰਦਰ ਸਿੰਘ ਜਿਹੜਾ ਹੈਗਾ ਉਹ ਪਿੱਛੋਂ ਮੰਡਾਲੀ ਦਾ ਹੀ ਰਹਿਣ ਵਾਲਾ ਤੇ ਇਸ ਵਕਤ ਕੈਨੇਡਾ ਦੇ ਵਿੱਚ ਹੈਗਾ ਉਹਨੇ ਜਿਹੜੀ ਇਹ ਸਾਜ਼ਿਸ਼ ਆਲੀ ਰਚੀ ਸੀ ਦੀ ਤੇ ਕਿਸੇ ਨੂੰ ਸੁਪਾਰੀ ਦੇ ਕੇ ਉੱਥੇ ਭੇਜ ਕੇ ਇਹਨਾਂ ਦਾ ਕਤਲ ਕਰਾਇਆ ਸੀਗਾ ਤੇ ਜਦੋਂ ਇਹ ਸਾਰੀ ਅਗਲੀ ਤਫਤੀਸ਼ ਸਾਡੀ ਵਧੀ ਤੇ ਸਾਨੂੰ ਪਤਾ ਲੱਗਿਆ ਕਿ ਉਹਨੇ ਬਲਜੀਤ ਸਿੰਘ ਨਾਮਕ ਵਿਅਕਤੀ ਜੋ ਕਿ ਮੰਡਾਲੀ ਦਾ ਹੀ ਰਹਿਣ ਵਾਲਾ ਉਹਨੂੰ ਇਹ ਸੁਪਾਰੀ ਦਿੱਤੀ ਸੀ ਤੇ ਉਹਨੇ ਕੋਈ ਸ਼ਾਰਪ ਵੈਪਨ ਯੂਜ਼ ਕਰਕੇ ਇਸ ਦਾ ਕਤਲ ਕੀਤਾ ਹੈ ਤੇ ਹੁਣ ਸਾਨੂੰ ਇੱਥੋਂ ਜਿਹੜੀ ਸਾਡੀ ਪੁਲਿਸ ਪਾਰਟੀ ਸੀ ਉਹਨੂੰ ਮੁਖਬਰ ਖਾਸ ਦੀ ਇਤਲਾਹ ਆਈ ਕਿ ਜੀ ਇੱਥੇ ਡਰੇਨ ਕੋਲ ਕਿਸੇ ਨੇ ਇਹਨੂੰ ਉਤਾਰਿਆ ਹੈਗਾ ਤੇ ਜਦੋਂ ਪੁਲਿਸ ਪਾਰਟੀ ਨੇ ਇਹਨੂੰ ਇੱਥੇ ਆ ਕੇ ਘੇਰਾ ਪਾਇਆ ਤੇ ਇਹਨੇ ਪੁਲਿਸ ਪਾਰਟੀ ਦੇ ਉੱਤੇ ਫਾਇਰ ਕਰਤਾ ਇਹਨੇ ਟੋਟਲ 2 ਫਾਇਰ ਕੀਤੇ ਆ ਜਦੋਂ ਪੁਲਿਸ ਪਾਰਟੀ ਨੇ ਆਪਣੇ ਬਚਾਅ ਦੇ ਲਈ ਸੈਲਫ ਡਿਫੈਂਸ ਦੇ ਵਿੱਚ ਫਾਇਰ ਕੀਤੇ ਤਾਂ ਉਸਦੇ ਲੱਦੇ ਉੱਤੇ ਜਿਹੜੀ ਹੈਗੀ ਇੰਜਰੀ ਹੋਈ ਹੈ ਤੇ ਉਹਨੂੰ ਇਮੀਡੀਏਟਲੀ ਜਿਹੜਾ ਹੈਗਾ ਹਸਪੀਟਲ ਦੇ ਵਿੱਚ ਸ਼ਿਫਟ ਕਰਤਾ ਹੈਗਾ ਤੇ ਅੱਗੇ ਦੀ ਤਫ਼ਤੀਸ਼ ਚੱਲ ਰਹੀ ਹੈ। ਸੁਪਾਰਿਕ ਨੇ ਕਿ ਮਿਲਿਆ ਸਰ। ਇਹਦੇ ਵਿੱਚ ਜੀ ਹੁਣ ਇਹਨੂੰ ਅਸੀਂ ਜਿਹੜਾ ਜਿਹਨੇ ਦਿੱਤੀ ਹੈਗੀ ਉਹ ਤਾਂ ਬਾਹਰ ਬੈਠਾ ਹੈਗਾ। ਹੁਣ ਇਹਨੂੰ ਅਸੀਂ ਪੁੱਛਗਿੱਛ ਕਰਾਂਗੇ ਉਸ ਤੋਂ ਬਾਅਦ ਜਿਹੜਾ ਸਾਰਾ ਮਾਮਲਾ ਕਲੀਅਰ ਹੋਏਗਾ। ਮੈਂ ਤੁਹਾਨੂੰ ਇਹ ਜਿਹੜੇ ਸਾਰੇ ਲੜਾਈ ਝਗੜਿਆਂ ਦੇ ਆ ਤੇ ਉਹਦੇ ਵਿੱਚੋਂ ਪਹਿਲਾਂ ਇੱਕ ਮਰਡਰ ਦਾ ਮਕਦਮਾ ਹੋਰ ਵੀ ਇਹਦੇ ਉੱਤੇ ਦਰਜ ਹੈ ਸਰ ਟੋਟਲ ਕਿੰਨੇ ਫਾਇਰ ਹੋਏ ਆ ਇਹ ਜੀ ਦੋ ਫਾਇਰ ਇਹਨੇ ਕੀਤੇ ਆਗੇ ਪੁਲਿਸ ਪਾਰਟੀ ਦੇ ਉੱਤੇ ਤੇ ਪੁਲਿਸ ਪਾਰਟੀ ਵੱਲੋਂ ਵੀ ਦੋ ਫਾਇਰ ਸਰ ਇੱਕ ਗੱਲ ਸਾਹਮਣੇ ਆ ਰਹੀ ਹੈ ਕਿ ਇਹਨੇ ਕਿਸੇ ਐਨ ਆਰ ਆਈ ਦੇ ਕਹਿਣ ਤੇ ਹੀ ਇਹ ਮਰਡਰ ਕੀਤਾ ਹਾਂ ਜੀ ਮੈਂ ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ ਤਰਮਿੰਦਰ ਸਿੰਘ ਨਾਮ ਦਾ ਵਿਅਕਤੀ ਜਿਹੜਾ ਮੰਡਾਲੀ ਦਾ ਹੀ ਰਹਿਣ ਵਾਲਾ ਹੈ ਉਹ ਹੁਣ ਕੈਨੇਡਾ ਰਹਿੰਦਾ ਹੈ ਉਹਦੇ ਕਹਿਣ ਦੇ ਉੱਤੇ ਜਿਹੜਾ ਹੈਗਾ ਉਹਨਾਂ ਨੇ ਪ੍ਰੀਮ ਸਿੰਘ ਦਾ ਮਰਡਰ ਕਿਉਂ ਕਰਵਾਇਆ ਕੋਈ ਇਹਨਾਂ ਦੀ ਜੀ ਹਜੇ ਤੱਕ ਜੋ ਗੱਲ ਸਾਹਮ ਇਹਨੇ ਇਹਨਾਂ ਦਾ ਕਤਲ ਕੋਮਪ੍ਰੀਮ ਸਿੰਘ ਦੇ ਉੱਤੇ ਵੀ ਜਿਹੜਾ ਮਰਨ ਵਾਲੇ ਪ੍ਰੀਮ ਸਿੰਘ ਉਹਨਾਂ ਦੇ ਉੱਤੇ ਵੀ ਕੋਈ ਮਾਮਲਾ ਦਰਜ ਆ ਹਾਂਜੀ ਹਾਂ ਇਹਨਾਂ ਦੇ ਉੱਤੇ ਵੀ ਕੋਈ ਮਾਮਲਾ ਦਰਜ ਸੀਗਾ ਉਹ ਵੀ ਅਸੀਂ ਵੈਰੀਫਾਈ ਕਰ ਕੋਈ ਲੜਾਈ ਝਗੜੇ ਦਾ ਹੀ ਆ ਹਾਂਜੀ ਹਾਂਜੀ ਲੜਾਈ ਕਿਹੜੇ ਪੈਰ 'ਚ ਗੋਲੀ ਲੱਗੀ ਸਰ ਹਾਂਜੀ ਗੋਲੀ ਕਿਹੜੇ ਪੈਰ 'ਚ ਲੱਗੀ ਇਹ ਜੀ ਦਸਤ ਤਕ ਲੈਫਟ ਪੈਰ ਦੇ ਵਿੱਚ ਲੱਗੀ ਇਹ ਕਿੰਨੀ ਕੇਸ ਦੀ ਇਹਦੀ 26-27 ਸਾਲ ਇਹਦੀ ਏਜ ਹੈਗੀ ਠੀਕ ਠੀਕ ਮਾਨਯੋਗ ਡੀਜੀਪੀ ਪੰਜਾਬ ਜਿਹਦੇ ਦਿਸ਼ਾ ਨਿਰਦੇਸ਼ ਸ਼ੇਰ ਜਿਹੜੀ ਗੈਂਗਸਟਰਸ ਕ੍ਰਿਮੀਨਲਸ ਤੇ ਮਾੜੀਆਂ ਅਸਰ ਖਿਲਾਫ ਨਵਾਂ ਸ਼ਹਿਰ ਪੁਲ ਉਦੇ ਵਿੱਚ ਸਾਡੀ ਟੀਮ ਐਸਪੀ ਇਨਵੈਸਟੀਗੇਸ਼ਨ ਡੀਐਸਪੀ ਬੰਗਾ ਇੰਚਾਰਜ ਸੀਆਈਏ ਕੇਐਸਐਚਓ ਬਹਿਰਾਮ ਨੂੰ ਵੱਡੀ ਕਾਮਯਾਬੀ ਮਿਲੀ ਹੈ ਮਿਤੀ 9 ਤੇ 10 ਮਈ ਦੀ ਦਰਮਿਆਨੀ ਰਾਤ ਮੰਡਾਲੀ ਪਿੰਡ ਦੇ ਵਿੱਚ ਇੱਕ ਪ੍ਰੇਮ ਸਿੰਘ ਨਾਮ ਦੇ ਵਿਅਕਤੀ ਦਾ ਕਤਲ ਹੋਇਆ ਸੀ ਜਿਦੇ ਵਿੱਚ ਅਸੀਂ 41 ਨੰਬਰ ਐਫਆਈਆਰ ਅੰਡਰ ਸੈਕਸ਼ਨ 103 ਬੀਐਨਐਸ ਦਰਜ ਕੀਤੀ ਸੀ ਉਹਦੇ ਵਿੱਚ ਇੱਕ ਤਰਮਿੰਦਰ ਸਿੰਘ ਨਾਮ ਦੇ ਵਿਅਕਤੀ ਨੂੰ ਅਸੀਂ ਨਾਮਜ਼ਦ ਕੀਤਾ ਸੀਗਾ ਤਰਮਿੰਦਰ ਸਿੰਘ ਜਿਹੜਾ ਹੈਗਾ ਉਹ ਪਿੱਛੋ ਮੰਡਾਲੀ ਦਾ ਹੀ ਰਹਿਣ ਵਾਲਾ ਤੇ ਇਸ ਵਕਤ ਕੈਨੇਡਾ ਦੇ ਵਿੱਚ ਹੈਗਾ ਉਹਨੇ ਜਿਹੜੀ ਇਹ ਸਾਜ਼ਿ ਸਾਰੀ ਰਚੀ ਸੀ ਵੀ ਕਿਸੇ ਨੂੰ ਸੁਪਾਰੀ ਦੇ ਕੇ ਉੱਥੇ ਭੇਜ ਕੇ ਇਹਨਾਂ ਦਾ ਕਤਲ ਕਰਾਇਆ ਸੀਗਾ ਤੇ ਜਦੋਂ ਇਹ ਸਾਰੀ ਅੱਗੇ ਤਫ਼ਤੀਸ਼ ਸਾਡੀ ਵਧੀ ਤੇ ਸਾਨੂੰ ਪਤਾ ਲੱਗਿਆ ਕਿ ਉਹਨੇ ਬਲਜੀਤ ਸਿੰਘ ਨਾਮਕ ਵਿਅਕਤੀ ਜੋ ਕਿ ਮੰਡਾਲੀ ਦਾ ਹੀ ਰਹਿਣ ਵਾਲਾ ਹੈ ਉਹਨੂੰ ਇਹ ਸੁਪਾਰੀ ਦਿੱਤੀ ਸੀ ਤੇ ਉਹਨੇ ਕੋਈ ਸ਼ਾਰਪ ਵੈਪਨ ਯੂਜ਼ ਕਰਕੇ ਇਸ ਦਾ ਕਤਲ ਕੀਤਾ ਹੈ ਤੇ ਹੁਣ ਸਾਨੂੰ ਇੱਥੋਂ ਜਿਹੜੀ ਸਾਡੀ ਪੁਲਿਸ ਪਾਰਟੀ ਸੀ ਉਹਨੂੰ ਮੁਖਬਰ ਖਾਸ ਦੀ ਇਤਲਾਹ ਆਈ ਕਿ ਜੀ ਇੱਥੇ ਡਰੇਨ ਕੋਲ ਕਿਸੇ ਨੇ ਇਹਨੂੰ ਉਤਾਰਿਆ ਹੈਗਾ ਤੇ ਜਦੋਂ ਪੁਲਿਸ ਪਾਰਟੀ ਨੇ ਇਹਨੂੰ ਅੱチェ ਆ ਕੇ ਘੇਰਾ ਪਾਇਆ ਤੇ ਇਹਨੇ ਪੁਲਿਸ ਪਾਰਟੀ ਦੇ ਉੱਤੇ ਫਾਇਰ ਕਰਤਾ ਇਹਨੇ ਟੋਟਲ 2 ਫਾਇਰ ਕੀਤੇ ਜਦੋਂ ਪੁਲਿਸ ਪਾਰਟੀ ਨੇ ਆਪਣੇ ਬਚਾਅ ਦੇ ਲਈ ਸੈਲਫ ਡਿਫੈਂਸ ਦੇ ਵਿੱਚ ਫਾਇਰ ਕੀਤੇ ਤਾਂ ਉਸਦੇ ਲੱਦੇ ਉੱਤੇ ਜਿਹੜੀ ਹੈਗੀ ਇੰਜਰੀ ਹੋਈ ਹੈ ਤੇ ਉਹਨੂੰ ਸੀ ਇਮੀਡੀਟਲੀ ਜਿਹੜਾ ਹੈਗਾ ਹਸਪੀਟਲ ਦੇ ਵਿੱਚ ਸ਼ਿਫਟ ਕਰਤਾ ਹੈਗਾ ਤੇ ਅੱਗੇ ਦੀ ਤਫ਼ਤੀਸ਼ ਜਾਰੀ ਹੈ। ਸੁਪਰੀਕ ਨੇ ਕਿਹਾ ਕਿ ਮਿਲਿਆ ਸਰ ਇਹਦੇ ਵਿੱਚ ਜੀ ਹੁਣ ਇਹਨੂੰ ਅਸੀਂ ਜਿਹੜਾ ਜਿਹਨੇ ਦਿੱਤੀ ਹੈਗੀ ਉਹ ਤਾਂ ਬਾਹਰ ਬੈਠਾ ਹੈਗਾ ਹੁਣ ਇਹਨੂੰ ਅਸੀਂ ਪੁੱਛਗਿੱਛ ਕਰਾਂਗੇ ਉਸ ਤੋਂ ਬਾਅਦ ਜਿਹੜਾ ਸਾਰਾ ਮਾਮਲਾ ਕਲੀਅਰ ਹੋਏਗਾ। ਮੈਂ ਤੁਹਾਨੂੰ ਇਹ ਵੀ ਦੱਸਣਾ ਜਿਹੜੇ ਸਾਰੇ ਲੜਾਈ ਝਗੜਿਆਂ ਦੇ ਆ ਤੇ ਉਹਦੇ ਵਿੱਚੋਂ ਪਹਿਲਾਂ ਇੱਕ ਮਰਡਰ ਦਾ ਮਕਦਮਾ ਹੋਰ ਵੀ ਇਹਦੇ ਉੱਤੇ ਦਰਜ ਹੈ ਸਰ ਟੋਟਲ ਕਿੰਨੇ ਫਾਇਰ ਹੋਏ ਆ ਇਹ ਜੀ ਦੋ ਫਾਇਰ ਇਹਨੇ ਕੀਤੇ ਆਗੇ ਪੁਲਿਸ ਪਾਰਟੀ ਦੇ ਉੱਤੇ ਤੇ ਪੁਲਿਸ ਪਾਰਟੀ ਵੱਲੋਂ ਵੀ ਦੋ ਫਾਇਰ ਸਰ ਇੱਕ ਗੱਲ ਸਾਹਮਣੇ ਆ ਰਹੀ ਹੈ ਕਿ ਇਹਨੇ ਕਿਸੇ ਐਨ ਆਰ ਆਈ ਦੇ ਕਹਿਣ ਤੇ ਇਹ ਮਰਡਰ ਕੀਤਾ ਹਾਂਜੀ ਮੈਂ ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ ਤਰਮਿੰਦਰ ਸਿੰਘ ਨਾਮ ਦਾ ਵਿਅਕਤੀ ਜਿਹੜਾ ਮੰਡਾਲੀ ਦਾ ਹੀ ਰਹਿਣ ਵਾਲਾ ਹੈ ਉਹ ਹੁਣ ਕੈਨੇਡਾ ਰਹਿੰਦਾ ਹੈ ਉਹਦੇ ਕਹਿਣ ਦੇ ਉੱਤੇ ਜਿਹੜਾ ਹੈਗਾ ਉਹਨਾਂ ਨੇ ਪ੍ਰੀਮ ਸਿੰਘ ਦਾ ਮਰਡਰ ਕਿਉਂ ਕਰਵਾਇਆ ਕੋਈ ਇਹਨਾਂ ਦੀ ਜੀ ਹਜੇ ਤੱਕ ਜੋ ਗੱਲ ਸਾਹਮਣੇ ਇਹ ਇਹਨਾਂ ਦਾ ਕਤਲ ਕੋਮਲ ਸਿੰਘ ਦੇ ਉੱਤੇ ਵੀ ਜਿਹੜਾ ਮਰਨ ਵਾਲੇ ਪ੍ਰੇਮ ਸਿੰਘ ਉਹਨਾਂ ਦੇ ਉੱਤੇ ਵੀ ਕੋਈ ਮਾਮਲਾ ਦਰਜ ਆ ਹਾਂਜੀ ਹਾਂ ਇਹਨਾਂ ਦੇ ਉੱਤੇ ਵੀ ਕੋਈ ਮਾਮਲਾ ਦਰਜ ਸੀਗਾ ਉਹ ਵੀ ਅਸੀਂ ਵੈਰੀਫਾਈ ਕਰਾਂਗੇ ਕੋਈ ਲੜਾਈ ਝਗੜੇ ਦਾ ਹੀ ਆ ਹਾਂਜੀ ਹਾਂਜੀ ਲੜਾਈ ਕਿਹੜੇ ਪੈਰ 'ਚ ਗੋਲੀ ਲੱਗੀ ਸਰ ਹਾਂਜੀ ਗੋਲੀ ਕਿਹੜੇ ਪੈਰ 'ਚ ਲੱਗੀ ਇਹ ਜੀ ਦੱਸਰ ਮੁਤਾਬਕ ਲੈਫਟ ਪੈਰ ਦੇ ਵਿੱਚ ਲੱਗੀ ਸੀ ਇਹ ਕਿੰਨੀ ਕੇਸ ਦੀ ਇਹਦੀ 26 27 ਸਾਲ ਇਹਦੀ ਏਜ ਹੈ ਜੀ